ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਕੈਰੀਅਰ ਨਾਲ ਜੁੜੀਆਂ ਨੂੰ ਲੈ ਕੇ ਇੱਕ ਪੈਕੇਜ। ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਕੀ ਕਰੀਏ? ਵਿਦਿਆਰਥੀਓ, ਹਰ ਇੱਕ ਵਿਦਿਆਰਥੀ ਦਾ ਸੁਪਨਾ ਹੁੰਦਾ ਹੈ ਕਿ ਉਹ ਸਕੂਲਿੰਗ ਸਿਸਟਮ ਪੂਰੀ ਕਰਨ ਤੋਂ ਬਾਅਦ ਕੋਈ ਵੀ ਕੰਮ, ਉਦਯੋਗ ਜਾਂ ਨੌਕਰੀ ਲਈ ਆਪਣੇ ਕੈਰੀਅਰ ਨੂੰ ਹੋਰ ਖੂਬਸੂਰਤ ਬਣਾਉਣ ਲਈ ਕੋਈ ਵਧੀਆ ਰਾਹ ਪਕੜੇ। ਅੱਜ ਦੇ ਇਸ ਭੌਤਿਕਵਾਦ, ਸਾਇੰਸ ਤੇ ਟੈਕਨੋਲੋਜੀ ਦੇ ਯੁੱਗ 'ਚ ਵਿਦਿਆਰਥੀਆਂ ਦੀਆਂ ਇੱਛਾਵਾਂ ਹੋਰ ਵੀ ਵੱਧ ਜਾਂਦੀਆਂ ਹਨ, ਜਦੋਂ ਉਹ ਆਪਣੇ ਆਸ-ਪਾਸ ਦੇ ਮਾਹੌਲ 'ਚ ਵੱਧ ਰਿਹਾ ਵਸਤੂਵਾਦ, ਸਾਇੰਸ ਤੇ ਟੈਕਨੀਕਾਂ ਦੇ ਭਿੰਨ-ਭਿੰਨ ਉਦਾਹਰਨਾਂ ਦੇਖਦਾ ਹੈ। ਪਰ ਦੋਸਤੋ, ਵਿਦਿਆਰਥੀਆਂ ਨੂੰ ਉਸ ਸਮੇਂ ਭਾਰੀ ਨਿਰਾਸ਼ਾ ਮਿਲਦੀ ਹੈ ਜਦੋਂ ਉਹ ਗਲਤ ਕੈਰੀਅਰ ਜਾਂ ਗਲਤ ਰਾਹ ਪਕੜ ਲੈਂਦੇ ਹਨ ਤੇ ਆਪਣਾ ਸਾਰਾ ਭਵਿੱਖ ਤੇ ਕੈਰੀਅਰ ਦਾਅ ਤੇ ਲਗਾ ਬੈਠਦੇ ਹਨ। ਦੋਸਤੋ, ਸਾਡਾ ਦਸਵੀਂ ਜਾਂ ਬਾਰ੍ਹਵੀਂ ਕਰਨ ਦਾ ਮਕਸਦ ਅਸਲ ਵਿੱਚ ਇਹੀ ਹੁੰਦਾ ਹੈ ਕਿ ਸਾਨੂੰ ਸਿੱਖਿਆ ਦਾ ਬੇਸਿਕ ਗਿਆਨ ਹੋਵੇ, ਮੁੱਢਲਾ ਗਿਆਨ ਹੋਵੇ ਤੇ ਉਸ ਦੇ ਆਧਾਰ ਤੇ ਅਸੀਂ ਅੱਗੇ ਹੋ ਕੇ ਥੋੜਾ ਸਾਲ ਹੋਰ ਲਗਾ ਕੇ ਕੈਰੀਅਰ ਦੇ ਮਾਰਗ ਵੱਲ ਅੱਗੇ ਵੱਧ ਕਦਮ ਵਧਾ ਸਕੀਏ ਤੇ ਭਿੰਨ ਭਿੰਨ ਕੈਰੀਅਰ ਦੇ ਖੇਤਰ ਵਿੱਚ ਉਹਨਾਂ ਮਾਰਗਾਂ ਨੂੰ ਅਪਣਾ ਕੇ ਆਪਣੀ ਇੱਛਾ ਮੁਤਾਬਕ ਨਵੀਆਂ ਰਾਹਾਂ 'ਚ ਕਦਮ ਵਧਾ ਕੇ ਆਪਣਾ ਭਵਿੱਖ ਸੁਰੱਖਿਅਤ ਕਰ ਸਕੀਏ। ਪਰ ਦੋਸਤੋ, ਇਹਨਾਂ ਰਾਹਾਂ 'ਚ ਜਾਣ ਤੋਂ ਪਹਿਲਾਂ ਹਰ ਇੱਕ ਵਿਦਿਆਰਥੀ ਨੂੰ ਆਪਣੇ ਸ਼ੌਂਕ ਤੇ ਉਸ ਕੈਰੀਅਰ ਦੀ ਸਹੀ ਪਹਿਚਾਣ ਦਾ ਹੋਣਾ ਬਹੁਤ ਜ਼ਰੂਰੀ ਹੈ। ਮੇਰੇ ਤਜਰਬੇ ਮੁਤਾਬਕ ਇੱਕ ਆਰਟਿਸਟ ਪੱਧਰ ਦਾ, ਭਾਵ ਕਲਾ ਦਾ ਪ੍ਰੇਮੀ, ਜੇਕਰ ਸਾਇੰਸ ਦਾ ਕੈਰੀਅਰ ਅਪਣਾ ਲਵੇ ਜਾਂ ਸਾਇੰਸ ਦੀ ਇੱਛਾ ਜਾਂ ਪਸੰਦ ਕਰਨ ਵਾਲਾ ਵਿਦਿਆਰਥੀ ਕਮਰਸ ਜਾਂ ਆਰਟਸ ਵੱਲ ਕਦਮ ਵਧਾ ਦੇਵੇ, ਤਾਂ ਉਹ ਕਦੀ ਵੀ ਜ਼ਿੰਦਗੀ ਦੇ ਵਿੱਚ ਸੰਤੁਸ਼ਟ ਨਹੀਂ ਹੋ ਸਕਦਾ। ਇਸ ਕਰਕੇ ਦਸਵੀਂ ਜਾਂ ਬਾਰ੍ਹਵੀਂ ਕਰਨ ਤੋਂ ਬਾਅਦ ਤੁਹਾਡੇ ਲਈ ਬਿਹਤਰ ਹੈ ਕਿ ਤੁਸੀਂ ਇੱਕ ਵਧੀਆ ਕੈਰੀਅਰ ਕਾਉਂਸਲਰ ਕੋਲ ਜਾ ਕੇ ਆਪਣੇ ਭਵਿੱਖ ਦੀ ਸਲਾਹ ਲਵੋ। ਉਹ ਭਾਵੇਂ ਤੁਹਾਡੇ ਸਕੂਲ ਵਿੱਚ ਅਧਿਆਪਕ ਦੇ ਰੂਪ ਵਿੱਚ ਵੀ ਹੋ ਸਕਦਾ ਹੈ ਤੇ ਉਪਲਬਧ ਹੋ ਸਕਦਾ ਹੈ। ਦੋਸਤੋ, ਜੇਕਰ ਤੁਹਾਡੇ ਘਰ ਪਰਿਵਾਰ ਵਾਲਿਆਂ ਦੀ ਆਮਦਨ ਦੇ ਸਾਧਨ ਸੀਮਤ ਹਨ ਤੇ ਤੁਹਾਨੂੰ ਮਹਿੰਗੀਆਂ ਪੜ੍ਹਾਈਆਂ ਵੱਲ ਆਕਰਸ਼ਿਤ ਨਹੀਂ ਹੋਣਾ ਚਾਹੀਦਾ। ਘਰ ਦੀਆਂ ਮਜਬੂਰੀਆਂ ਦਾ ਹਿਸਾਬ ਲਗਾ ਕੇ ਪਹਿਲਾਂ ਹੱਥੀਂ ਕੰਮ ਕਰਨ ਦਾ ਹੁਨਰ ਲੈਣਾ ਚਾਹੀਦਾ ਹੈ ਤੇ ਫਿਰ Skill development ਤਹਿਤ ਕੋਈ ਬੇਸਿਕ ਡਿਪਲੋਮਾ ਜਾਂ ਕੋਰਸ ਕਰ ਲੈਣਾ ਚਾਹੀਦਾ ਹੈ, ਤਾਂ ਕਿ ਤੁਹਾਡੇ ਘਰ ਦਾ ਗੁਜ਼ਾਰਾ ਵੀ ਤੁਹਾਡੀ ਕਮਾਈ ਨਾਲ ਹੀ ਚੱਲ ਸਕੇ। ਦੋਸਤੋ, ਮੈਡੀਕਲ ਹੋਵੇ ਜਾਂ ਇੰਜੀਨੀਅਰਿੰਗ, ਵਕਾਲਤ ਹੋਵੇ ਜਾਂ ਇਲੈਕਟ੍ਰੋਨਿਕ ਇੰਜੀਨੀਅਰਿੰਗ, ਕੰਪਿਊਟਰ ਹੋਵੇ ਜਾਂ ਸਰਕਾਰੀ ਨੌਕਰੀਆਂ 'ਚ ਕਦਮ, ਇਹ ਲੰਬਾ ਸਮਾਂ ਭਾਲਦੀਆਂ ਹਨ ਤੇ ਪੈਸਾ ਵੀ ਭਾਲਦੀਆਂ ਹਨ। ਜੇਕਰ ਇਹਨਾਂ ਲਾਈਨਾਂ ਵਿੱਚ ਜਾਣਾ ਵੀ ਚਾਹੁੰਦੇ ਹੋ ਤਾਂ ਅਜਿਹੇ ਨੈੱਟ ਤੇ ਸਰਚ ਕਰੋ ਜੋ ਘੱਟ ਰੇਟਾਂ ਤੇ ਜਾਂ ਫ੍ਰੀ ਜਿਹੜਾ ਹੈ ਕੋਚਿੰਗ ਪ੍ਰੋਵਾਈਡ ਕਰਾਉਂਦੇ ਹਨ ਅਤੇ ਕੋਈ ਪੈਸਾ ਵੀ ਨਹੀਂ ਲੈਂਦੇ। ਅਤੇ ਜਿਵੇਂ ਮਿਸਾਲ ਦੇ ਤੌਰ ਤੇ ਲੁਧਿਆਣਾ ਦੀ ਇੱਕ ਸੰਸਥਾ ਜਿਹੜੀ ਹੈ ਜੇ ਈ ਕਰਵਾਉਣ ਵਿੱਚ ਸਰਗਰਮ ਹੈ, ਇਸੇ ਤਰ੍ਹਾਂ ਹੋਰ ਵੀ ਕਈ ਸੰਸਥਾਵਾਂ ਹਨ ਜੋ ਮੈਡੀਕਲ ਨਾਲ ਸੰਬੰਧਿਤ ਫ੍ਰੀ ਕੋਚਿੰਗ ਦਿੰਦੀਆਂ ਹਨ। ਜੋ ਦੋਸਤੋ, ਜੇਕਰ ਤੁਸੀਂ ਕੋਈ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਬਿਜ਼ਨਸ ਦੀ ਵੀ ਕੋਚਿੰਗ ਲੈ ਲੈਣੀ ਚਾਹੀਦੀ ਹੈ। ਇਸ ਕਰਨ ਨਾਲ ਤੁਹਾਨੂੰ ਬਿਜ਼ਨਸ ਵਿੱਚ ਘਾਟਾ ਨਹੀਂ ਪਵੇਗਾ। ਅਤੇ ਦੋਸਤੋ, ਤੁਹਾਡਾ ਬਿਜ਼ਨਸ ਤੁਹਾਡੀ ਪਰਸਨੈਲਿਟੀ ਤੇ ਗੁਣਾਂ ਤੇ ਨਿਰਭਰ ਕਰਦਾ ਹੈ ਤੇ ਇਹਨਾਂ ਗੁਣਾਂ ਦਾ ਗਿਆਨ ਤੇ ਮਾਹਿਰਤਾ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਇਸ ਕਰਕੇ ਇਹ ਗਿਆਨ ਤੇ ਮਾਹਿਰਤਾ ਪਹਿਲਾਂ ਹੀ ਲੈ ਲੈਣੀ ਚਾਹੀਦੀ ਹੈ, ਹੋਮਵਰਕ ਕਰ ਲੈਣਾ ਚਾਹੀਦਾ ਹੈ। ਕਿਸੇ ਨੂੰ ਵੀ ਦੇਖ ਕੇ ਕਦੇ ਵੀ ਬਿਜ਼ਨਸ ਵੱਲ ਪੈਰ ਨਹੀਂ ਪੁੱਟਣੇ ਚਾਹੀਦੇ। ਦੋਸਤੋ, ਜੇਕਰ ਮਜਬੂਰੀ ਨਾਲ ਕੋਈ ਤੁਸੀਂ ਸਰਕਾਰੀ ਪ੍ਰਾਈਵੇਟ ਨੌਕਰੀ ਕਰਨਾ ਚਾਹੁੰਦੇ ਹੋ ਤਾਂ ਉਸ ਦੀ ਵੀ ਪਹਿਲਾਂ ਟ੍ਰੇਨਿੰਗ ਲੈ ਲੈਣੀ ਜ਼ਰੂਰੀ ਹੈ, ਕਿਉਂਕਿ ਕੋਈ ਵੀ ਕੰਪਨੀ ਜਾਂ ਮਲਟੀਨੈਸ਼ਨਲ ਕੰਪਨੀ ਆਸਾਨੀ ਨਾਲ ਨੌਕਰੀ ਨਹੀਂ ਦਿੰਦੀ। ਪਹਿਲਾਂ ਉਹ ਤੁਹਾਡੇ ਗੁਣਾਂ ਦੀ ਜਾਂਚ ਕਰਦੀ ਹੈ ਤੇ ਤੁਹਾਡੀ ਯੋਗਤਾ ਤੇ ਕਾਬਲੀਅਤ ਦੇਖਦੀ ਹੈ। ਦੋਸਤੋ, ਅਖੀਰ ਇਹੀ ਕਹਾਂਗਾ ਕਿ ਅਮਰੀਕਾ ਦੇ ਇੱਕ ਮਹਾਨ ਦਾਰਸ਼ਨਿਕ ਸਟੀਫਨ ਕਵੇ ਦਾ ਕਹਿਣਾ ਹੈ ਕਿ ਜੇਕਰ ਫੇਰ ਤੁਹਾਡੇ ਕੋਲ ਕੁਝ ਨਹੀਂ ਹਨ, ਕੁਝ ਕਰਨ ਲਈ ਕੋਈ ਸਾਧਨ ਨਹੀਂ ਹਨ, ਕੋਈ ਸੋਰਸਸ ਨਹੀਂ ਹਨ, ਤਾਂ ਤੁਹਾਡੇ ਬਣਾਏ ਲਿੰਕ ਤੁਹਾਡੇ ਕੰਮ ਆਉਂਦੇ ਹਨ। ਤੇ ਫਿਰ ਫਸਟ ਕਮ ਫਸਟ, ਭਾਵ ਜੋ ਕੰਮ ਜ਼ਰੂਰੀ ਹੈ ਉਹ ਫੌਰਨ ਕਰਨਾ ਸ਼ੁਰੂ ਕਰ ਦਵੋ ਤੇ ਫਿਰ ਆਪਣਾ ਪ੍ਰਭਾਵ ਜਿਹੜਾ ਹੈ ਬਣਾਉਣਾ ਸ਼ੁਰੂ ਕਰ ਦਵੋ, ਤਾਂ ਫਿਰ ਅੱਗੇ ਕਦਮ ਵਧਾਓ। ਦੋਸਤੋ, ਅੰਤ ਜੇਕਰ ਤੁਸੀਂ ਵੀ ਬਿਜ਼ਨਸ ਜਾਂ ਨੌਕਰੀ ਲਈ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਕੈਰੀਅਰ ਕੈਂਸਲਿੰਗ ਕੈਰੀਅਰ ਕਾਉਂਸਲਿੰਗ ਲੈਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਇਕਿਆਸੀ ਨੌਂ ਸੱਠ ਉਨਾਸੀ ਪੰਜ ਸੌ ਤਰਾਨਵੇਂ ਤੇ ਸੰਪਰਕ ਕਰ ਸਕਦੇ ਹੋ ਜਾਂ ਮੇਰੀ ਵੈਬਸਾਈਟ ਜਾਂ YouTube link skill development at home ਨਾਲ ਜੁੜ ਕੇ ਕਾਫੀ ਕੁਝ ਜਾਣਕਾਰੀ ਹਾਸਲ ਕਰ ਸਕਦੇ ਹੋ। ਮੇਰੀ ਜਿਹੜੀ ਹੈ online skill development at home ਜੋ ਹੈ ਫੇਸਬੁੱਕ ਵੀ ਉਹ ਉਪਲਬਧ ਹੈ।